ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ ਅੱਜ ਆਪਾਂ ਸੂਟ ਦੀ ਕਟਾਈ ਕਰਾਂਗੇ ਤੇ ਪ੍ਰਿੰਟਡ ਸੂਟ ਆ, ਪੰਜ ਮੀਟਰ ਕੱਪੜਾ, ਇਹ ਕਾਟਨ ਦਾ ਕੱਪੜਾ ਗਾ। ਤੇ ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਪਹਿਲਾਂ ਆਪਾਂ ਕਮੀਜ਼ ਦੀ ਕਟਾਈ ਕਰਾਂਗੇ ਤੇ ਇਹਦੇ ਫਲਾਵਰ ਸਾਰੇ ਇੱਕ ਸਾਈਡ ਨੂੰ ਹੀ ਜਾ ਰਹੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਦੂਰਾ ਫੋਲਡ ਕਰ ਲੈਣਾ। ਦੂਰਾ ਫੋਲਡ ਕਰਕੇ ਜਿੰਨੀ ਆਪਾਂ ਨੇ ਲੈਂਥ ਲਗਾਉਣੀ ਹੈ ਇਹਦੀ, ਓਨੀ ਲੈਂਥ ਲਗਾ ਲੈਣੀ ਹੈ। ਮੈਂ ਸੰਤਾਲੀ ਇੰਚ ਤੇ ਇਹਦੀ ਲੈਂਥ ਆ ਜਿਹੜੀ ਲਗਾਉਂਗੀ ਇਸ ਤਰ੍ਹਾਂ। ਫਿਰ ਆਪਾਂ ਨੂੰ ਨਾ ਫੋਲਡ ਕਰਨਾ ਆਸਾਨ ਹੋ ਜਾਂਦਾ। ਇਸ ਤਰ੍ਹਾਂ ਆਪਾਂ ਨਾ ਸੰਤਾਲੀ ਇੰਚ ਤੇ ਨਿਸ਼ਾਨੀ ਮੈਂ ਲਾ ਲੈਣੀ ਆ। ਇਹਦੇ ਵਿੱਚ ਕਾਣ ਸੀਗਾ ਕੱਪੜੇ ਦੇ ਵਿੱਚ, ਕਾਣ ਦੀ ਵੀਡੀਓ ਮੈਂ ਪਹਿਲਾਂ ਅਪਲੋਡ ਕਰ ਦਿੱਤੀ ਆ ਵੀ ਜੇ ਸੂਟ ਦੇ ਵਿੱਚ ਕਾਣ ਹੋਵੇ ਤਾਂ ਆਪਾਂ ਕਿਵੇਂ ਕੱਢ ਸਕਦੇ ਆ। ਠੀਕ ਆ ਜੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੰਤਾਲੀ ਇੰਚ ਤੇ ਮੈਂ ਮਾਰਕ ਕਰ ਲਿਆ, ਸਾਰੇ ਆਪਾਂ ਨੇ ਸੰਤਾਲੀ ਇੰਚ ਤੇ ਮਾਰਕ ਕਰ ਲੈਣਾ। ਫਿਰ ਆਪਾਂ ਨੇ ਇੱਥੋਂ ਫੜ ਕੇ ਨਾ ਇਹਨੂੰ ਚੰਗੀ ਤਰ੍ਹਾਂ ਸਾਰੀਆਂ ਸਾਈਡ ਤੋਂ ਇਸ ਤਰ੍ਹਾਂ ਆਪਾਂ ਨੇ ਸੰਤਾਲੀ ਇੰਚ ਤੇ ਜਿਹੜਾ ਮਾਰਕ ਕੀਤਾ ਉਹਨੂੰ ਇਸ ਤਰ੍ਹਾਂ ਵਿਛਾ ਲੈਣਾ। ਇਹਦੇ ਨਾਲ ਵਿਛਾਉਣਾ ਬਹੁਤ ਆਸਾਨ ਹੋ ਜਾਂਦਾ, ਆਪਣੀਆਂ ਜਿਹੜੀਆਂ ਨਿਸ਼ਾਨੀਆਂ ਨੇ ਸਹੀ ਤਰ੍ਹਾਂ ਲੱਗ ਜਾਂਦੀਆਂ ਨੇ ਤੇ ਕੱਪੜਾ ਸੈੱਟ ਕਰਨ ਦੇ ਵਿੱਚ ਕੋਈ ਔਖ ਨਹੀਂ ਆਉਂਦੀ ਹੈਗੀ। ਤੇ ਹੁਣ ਆਪਾਂ ਇਹਨੂੰ ਸਹੀ ਤਰ੍ਹਾਂ ਸੈੱਟ ਕਰ ਲਾਂਗੇ। ਸੰਤਾਲੀ ਇੰਚ ਤੇ ਆਪਾਂ ਨੇ ਮਾਰਕ ਕਰ ਲਿਆ, ਸਾਰਾ ਆਪਾਂ ਨੇ ਕੱਪੜਾ ਸੈੱਟ ਕਰ ਲਿਆ ਹਨਾ ਸੰਤਾਲੀ ਇੰਚ ਤੇ ਮਾਰਕ ਕਰਕੇ। ਤੇ ਹੁਣ ਆਪਾਂ ਇੱਥੋਂ ਕੱਪੜਾ ਕੱਟ ਕਰ ਦਾਂਗੇ। ਦੋਨੇ ਪੱਲੇ ਆਪਾਂ ਨੇ ਇਹਦੇ ਵਿੱਚ ਦੀ ਵਿੱਚੋਂ ਹੀ ਕੱਢਣੇ ਨੇਗੇ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਾਈ ਇੰਚ ਆਪਾਂ ਕਮੀਜ਼ ਦਾ ਜਿਹੜਾ ਚੌੜਾ ਰੱਖਾਂਗੇ, ਘੇਰਾ ਰੱਖਾਂਗੇ ਇਹਦਾ, ਕਿਉਂਕਿ ਸਾਢੇ ਅਠਾਰਾਂ ਇੰਚ ਇਹਦਾ ਘੇਰਾ ਹੋਊਗਾ। ਇਹਦੇ ਵਿੱਚ ਨਾ ਅੱਧੇ ਇੰਚ ਦੀ ਕੰਨੀ ਹੈਗੀ, ਆਪਾਂ ਉਹ ਚਾਹੇ ਕੱਢ ਦੋ ਚਾਹੇ ਉਹਦੇ ਤੋਂ ਛੱਡ ਕੇ ਐਕਸਟਰਾ ਕੱਪੜਾ ਆਪਾਂ ਰੱਖ ਸਕਦੇ ਹਾਂ। ਠੀਕ ਹੈ ਜੀ। ਤੇ ਆਪਾਂ ਨੇ ਆਹ ਆਪਾਂ ਨੇ ਕੱਪੜਾ ਲਿਆ ਵਾਧੂ। ਬਾਈ ਇੰਚ ਤੇ ਆਪਾਂ ਨੇ ਫੇਰ ਮਾਰਕ ਕਰ ਲੈਣਾ। ਬਾਈ ਬਾਈ ਇੰਚ ਤੇ ਆਪਾਂ ਨੇ ਸਾਰਾ ਮਾਰਕ ਇੱਥੇ ਕਰ ਲੈਣਾ ਕਮੀਜ਼ ਦਾ। ਸਿੱਧੀ ਆਪਾਂ ਨੇ ਇੱਥੇ ਨਿਸ਼ਾਨੀ ਲਾ ਲੈਣੀ ਆ।
ਇਹ ਕੱਪੜਾ ਲਾਉਣ ਤੋਂ ਬਾਅਦ ਆਪਾਂ ਨੇ ਕਾਟਾਂ ਨੇ ਜਿਹੜੀਆਂ ਉਹ ਪਾਉਣੀਆਂ ਨੇ, ਕਿਉਂਕਿ ਇਹ ਨਾ ਇਹਦੇ ਫਲਾਵਰ ਨੇ ਜਿਹੜੇ ਇੱਕ ਦੇ ਉੱਪਰਲੀ ਸਾਈਡ ਜਾ ਰਹੇ ਨੇ, ਇੱਕ ਪੱਲੇ ਦੇ ਨਿਚਲੀ ਸਾਈਡ ਜਾ ਰਹੇ ਨੇ। ਤੇ ਆਪਾਂ ਨੇ ਪਹਿਲਾਂ ਇਹਨੂੰ ਕੱਟ ਕਰ ਲੈਣਾ, ਫੇਰ ਹੀ ਆਪਾਂ ਨੇ ਕਾਟਾਂ ਪਾਉਣੀਆਂ।
ਹੁਣ ਆਪਾਂ ਇਹਨੂੰ ਜਿੱਥੋਂ ਆ ਫੋਲਡ ਕੀਤਾ ਸੀ ਨਾ ਕਮੀਜ਼, ਉਧਰਲੀ ਸਾਈਡ ਤੋਂ ਆਪਾਂ ਇਹਨੂੰ ਕੱਟ ਕਰ ਦਾਂਗੇ। ਇਹ ਤਾਂ ਕੱਟ ਕਰਨਾ ਆਪਾਂ ਨੇ, ਕਾਟਾ ਬਾਅਦ ਚ ਪਾਵਾਂਗੇ ਕਿਉਂਕਿ ਆਪਾਂ ਨੇ ਪੱਲੇ ਹਟਾਉਣੇ ਨੇ। ਇਹਦੇ ਫੁੱਲ ਆਪਾਂ ਨੇ ਸੈੱਟ ਕਰ ਲੈਣੇ। ਦੇਖੋ ਇੱਕ ਪੱਲੇ ਦੇ ਤਾਂ ਪਹਿਲਾਂ ਹੀ ਸਹੀ ਜਾ ਰਹੇ ਨੇ ਉੱਪਰ ਨੂੰ, ਠੀਕ ਹੈ ਜੀ। ਤੇ ਦੂਜੇ ਦੇ ਆਪਾਂ ਨੇ ਹੁਣ ਸਹੀ ਕਰ ਲੈਣੇ ਨੇ, ਹਟਾ ਲੈਣਾ ਪੱਲਾ। ਇਹਦੇ ਹੁਣ ਆਪਾਂ ਨੇ ਉੱਪਰ ਨੂੰ ਜਾਂਦੇ ਰੱਖ ਲਏ, ਪਹਿਲਾਂ ਇਹਦੇ ਥੱਲੇ ਨੂੰ ਜਾ ਰਹੇ ਸੀ, ਠੀਕ ਹੈ ਜੀ। ਹੁਣ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਸੈੱਟ ਕਰਕੇ ਵਿਛਾ ਲੈਣਾ ਇਸ ਤਰ੍ਹਾਂ। ਸਾਢੇ ਛੇ ਇੰਚ ਆਪਾਂ ਤੀਰਾ ਲਾਵਾਂਗੇ।
ਸਾਢੇ ਸੱਤ ਇੰਚ ਤੇ ਆਪਾਂ ਮੋਢੇ ਦਾ ਨਿਸ਼ਾਨ ਲਾਵਾਂਗੇ। ਸਾਢੇ ਸਤਾਰਾਂ ਇੰਚ ਤੇ ਇਹਦਾ ਛਾਤੀ ਦਾ ਨਾਪ ਆ। ਇੱਥੇ ਆਪਾਂ ਬਾਕਸ ਬਣਾ ਲਾਂਗੇ। ਇੱਥੇ ਆਪਾਂ ਕਾਟ ਪਾ ਦਾਂਗੇ। ਫਰੰਟ ਪੱਲੇ ਦੀ ਪਹਿਲਾਂ ਆਪਾਂ ਨੇ ਕਾਟ ਪਾ ਦੇਣੀ ਹੈ। ਉੱਪਰਲੀ ਸਾਈਡ ਤੇ ਆਪਾਂ ਨੇ ਅੱਧੇ ਇੰਚ ਦੀ ਕਾਟ ਪਾ ਦੇਣੀ ਹੈ। ਇਹ ਜਿਹੜੀ ਕਾਟ ਪਾਉਣੀ ਆ ਆਪਾਂ ਜਦੋਂ ਮੋਢੇ ਵਾਲੀ ਸਾਈਡ ਕਾਟ ਪਾਉਣੀ ਆ ਅੱਧੇ ਇੰਚ ਦੀ। ਤੇ ਹੁਣ ਆਪਾਂ ਬੈਕ ਸਾਈਡ ਦੀ ਕਾਟ ਪਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਸਾਢੇ ਦਸ ਇੰਚ ਤੇ ਪਲੇਟਾਂ ਦਾ ਨਿਸ਼ਾਨ, ਸਾਢੇ ਤਿੰਨ ਇੰਚ ਚੌੜਾਈ, ਫਿਰ ਸਾਢੇ ਤਿੰਨ ਇੰਚ, ਸਾਢੇ ਛੇ ਇੰਚ ਦੀ ਪਲੇਟ ਪਾਵਾਂਗੇ। ਢਾਈ ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ ਟੇਢੀ ਪਲੇਟ ਦਾ। ਢਾਈ ਇੰਚ ਦਾ ਹੀ ਫਰਕ ਆਪਾਂ ਇੱਥੇ ਰੱਖਾਂਗੇ। ਇਹਦੇ ਆਪਾਂ ਸੈਂਟਰ ਦੇ ਵਿੱਚ ਪਾਉਣੀ ਹੈ ਪਲੇਟ। ਹੁਣ ਆਪਾਂ ਇੱਥੇ ਕਾਟਾਂ ਪਾ ਦਾਂਗੇ ਜਿਹੜੀਆਂ ਪਾਈਆਂ ਹੋਈਆਂ ਨੇ ਕੈਂਚੀ ਨਾਲ, ਠੀਕ ਹੈ ਜੀ। ਤੇ ਇਹਦਾ ਸਾਢੇ ਸਤਾਰਾਂ ਇੰਚ ਦਾ ਇੱਥੋਂ ਉੱਪਰੋਂ ਛਾਤੀ ਦਾ ਨਾਪ ਆ, ਪੰਦਰਾਂ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ। ਇਹ ਪੰਦਰਾਂ ਇੰਚ ਫਿਟਿੰਗ ਦਾ ਨਿਸ਼ਾਨ ਆ, ਠੀਕ ਹੈ ਜੀ। ਤੇ ਅੱਧਾ ਇੰਚ ਆਪਾਂ ਥੋੜਾ ਜਿਹਾ ਐਕਸਟਰਾ ਰੱਖਾਂਗੇ ਕਿਉਂਕਿ ਆ ਪਲੇਟਾਂ ਦੇ ਵਿੱਚ ਆਊਗਾ। ਪੰਦਰਾਂ ਇੰਚ ਤੇ ਆਪਾਂ ਹਿੱਪ ਦਾ ਮਾਰਕ ਕਰਾਂਗੇ। ਸਾਢੇ ਅਠਾਰਾਂ ਇੰਚ ਆਪਣੀ ਹਿੱਪ ਹੋਊਗੀ ਤਿਆਰ। ਹੁਣ ਆਪਾਂ ਇਹਦੇ ਵਿੱਚ ਕਾਟਾਂ ਪਾ ਦਾਂਗੇ। ਪਹਿਲਾਂ ਆਪਾਂ ਬੈਕ ਕਾਟ ਪਾਵਾਂਗੇ, ਫਿਰ ਆਪਾਂ ਨੇ ਇੱਕ ਪੱਲਾ ਕੱਢ ਦੇਣਾ, ਫਿਰ ਆਪਾਂ ਫਰੰਟ ਕਾਟ ਪਾਵਾਂਗੇ। ਹੁਣ ਆਪਾਂ ਉੱਪਰਲੀ ਕਾਟ ਪਾਵਾਂਗੇ, ਇੱਥੇ ਟੱਕ ਲਗਾ ਦਾਂਗੇ, ਇੱਕ ਟੱਕ ਇੱਥੇ ਲਾ ਦਾਂਗੇ, ਇੱਕ ਟੱਕ ਇੱਥੇ ਲਾ ਦਾਂਗੇ।
ਤੇ ਇੱਕ ਟੱਕ ਆਪਾਂ ਇੱਥੇ ਲਾ ਦਾਂਗੇ ਜਿਹੜੀ ਟੇਢੀ ਪਲੇਟ ਦਾ, ਇੱਕ ਟੱਕ ਆਪਾਂ ਇੱਥੇ ਹਿੱਪ ਦਾ ਲਾ ਦਾਂਗੇ। ਹੁਣ ਆਪਾਂ
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੇਰੇ ਚੈਨਲ ਉੱਪਰ ਹੋਰ ਵੀ ਵੀਡੀਓਜ਼ ਨੇ ਜਿਹੜੀਆਂ ਕਾਫੀ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਹਾਂ ਦੀ ਕਟਾਈ ਦੀ ਮੈਂ ਵੀਡੀਓ ਅਪਲੋਡ ਕਰ ਦੂੰਗੀ, ਉਹ ਤੁਸੀਂ ਦੇਖ ਲਿਓ। Bye bye.